Aam Aadmi Party leader Jassi Jasraj ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਗਿਆ ਹੈ। ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਮੁਤਾਬਕ ਜੱਸੀ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਪਾਰਟੀ 'ਚੋਂ ਬਾਹਰ ਕੱਢਿਆ ਗਿਆ ਹੈ। ਦਰਅਸਲ ਜੱਸੀ ਜਸਰਾਜ ਕਈ ਵਾਰ ਆਪਣੀ ਹੀ ਪਾਰਟੀ ਦੇ ਲੀਡਰਾਂ ਖਿਲਾਫ ਮੋਰਚਾ ਖੋਲ੍ਹ ਚੁੱਕੇ ਨੇ। ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ABP Sanjha ਨਾਲ ਫੋਨ ਤੇ ਗੱਲਬਾਤ ਕਰਦਿਆਂ ਕਿਹਾ ਕਿ ਜੱਸੀ ਨੂੰ ਕਈ ਵਾਰ ਸਮਝਾਇਆ ਗਿਆ ਕਿ ਉਹ ਪਾਰਟੀ ਵਿਰੋਧੀ ਕਾਰਵਾਈ ਨਾ ਕਰੇ, ਪਰ ਜੱਸੀ ਲਗਾਤਾਰ ਆਪਣੀ ਹੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਬੋਲਦੇ ਰਹੇ। ਅਜਿਹੇ 'ਚ ਮਜਬੂਰਨ ਪਾਰਟੀ ਨੇ ਉਹਨਾਂ ਨੂੰ ਬਾਹਰ ਕਰਨ ਦਾ ਫੈਸਲਾ ਲਿਆ। ਪਿਛਲੇ ਕਾਫੀ ਸਮੇਂ ਤੋਂ ਜੱਸੀ ਤੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਵਿਚਕਾਰ ਵਿਵਾਦ ਚੱਲ ਰਿਹਾ ਸੀ। ਛੋਟੇਪੁਰ ਵੱਲੋਂ ਕਾਂਗਰਸ ਤੇ ਅਕਾਲੀ ਦਲ ਤੋਂ ਕਈ ਲੀਡਰਾਂ ਨੂੰ ਪਾਰਟੀ 'ਚ ਸ਼ਾਮਿਲ ਕਰਾਉਣ ਦੇ ਫੈਸਲੇ ਨੂੰ ਗਲਤ ਕਰਾਰ ਦਿੱਤਾ ਗਿਆ। ਜੱਸੀ ਜਸਰਾਜ ਨੇ ਤਾਂ ਪਾਰਟੀ ਲੀਡਰਾਂ ਨੂੰ ਇੱਥੇ ਤੱਕ ਕਹਿ ਦਿੱਤਾ ਕਿ ਪਾਰਟੀ ਨੂੰ ਮਿਕਸ ਵੈਜ ਨਾ ਬਣਾਇਆ ਜਾਵੇ।
ਉਹ ਜਿਹੜੇ ਤਾਂ ਸਾਫ਼ ਅਕਸ ਵਾਲੇ ਨੇ, ਉਹਨਾਂ ਨੂੰ ਐਜ਼ ਅ ਵਲੰਟੀਅਰ ਲੈ ਲਓ ਕਿ ਆ ਜਾ ਬਾਈ, ਲਾਈਨ 'ਚ ਲੱਗ ਜਾ ਪਿੱਛੇ। ਤੇ ਜਿਹੜਾ ਕੋਈ ਦਾਗੀ ਹੈ, ਜਿਹਦੇ ਤੇ ਕੋਈ ਦਾਗ ਹੈ, ਅੱਜ ਵੀ ਇੱਕ ਬੰਦਾ ਗੁਰਪੁਰੀ ਭੱਟੀ, ਉਹਨੂੰ ਜੁਆਇਨ ਕਰਾਉਣ ਲੱਗੇ ਸੀ। ਅਸੀਂ ਜੇ ਸੱਚ ਨਾਲ ਖੜੇ ਹਾਂ ਤਾਂ ਸੱਚ ਨਾਲ ਖੜੇ ਹਾਂ। ਜੇ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੱਚ ਬੋਲੋ ਤਾਂ ਬੋਲ ਤਾਂ ਰਹੇ ਹਾਂ। ਜੇ ਕੋਈ ਤੁਸੀਂ ਨਹੀਂ ਸੁਣੋਗੇ, ਅਸੀਂ ਅੰਦਰ ਬੈਠ ਕੇ ਗੱਲ ਕਰਾਂਗੇ। ਜੇ ਨਹੀਂ ਸੁਣੋਗੇ ਤਾਂ ਬਾਈ ਪੰਜਾਬ ਨੂੰ ਅਸੀਂ ਪੀਪੀਪੀ ਵਾਂਗੂ ਦੁਬਾਰਾ ਤਾਂ ਮਰਨ ਨਹੀਂ ਦੇਣਾ। ਪਹਿਲਾਂ ਪੰਜਾਬ ਅਕਾਲੀਆਂ ਦੀ ਝੋਲੀ ਚਲ ਗਿਆ, ਕਿਉਂਕਿ ਪੀਪੀਪੀ ਵਾਲੇ ਇਦਾਂ ਹੀ ਚੱਕੇ ਸੀ, ਮਿਕਸ ਵੈਜ ਬਣਾਈ ਸੀ।